ਕਰਜ਼ਾ ਕੁਰਕੀ ਖਤਮ ਕਰਨ ਅਤੇ ਕਿਸਾਨਾਂ ਨੂੰ ਫਸਲ ਦੀ ਸਹੀ ਰਕਮ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਚੰਡੀਗੜ੍ਹ ਤੋਂ ਯਾਤਰਾ ਸ਼ੁਰੂ ਕਰ ਰਹੇ ਨੇ। ਯਾਤਰਾ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਜਾਏਗੀ, ਖਾਸ ਤੌਰ ਤੇ ਮਾਲਵੇ ਦੇ ਜ਼ਿਲ੍ਹਿਆਂ 'ਚ। ਤੁਸੀਂ ਦੇਖ ਸਕਦੇ ਹੋ ਕੈਪਟਨ ਅਮਰਿੰਦਰ ਸਿੰਘ ਇਸ ਬੱਸ ਦੇ ਜ਼ਰੀਏ, ਕੈਪਟਨ ਕਿਸਾਨ ਯਾਤਰਾ ਇਹਦਾ ਨਾਂ ਰੱਖਿਆ ਹੈਗਾ। ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਉਹ ਨਾਅਰਾ ਜੋ ਦਿੱਤਾ ਗਿਆ ਹੈਗਾ ਪੰਜਾਬ 'ਚ Congress ਦੀ ਸਰਕਾਰ ਬਣਨ ਦੇ ਲਈ, ਉਹ ਵੀ ਲਗਾਇਆ ਜਾ ਰਿਹਾ ਔਰ ਖਾਸ ਤੌਰ ਦੇ ਉੱਤੇ ਕਿਸਾਨਾਂ ਨੂੰ ਫੋਕਸ ਕਰਕੇ ਯਾਤਰਾ ਜਾ ਰਹੀ ਹੈ। ਪੰਜਾਬ ਦੇ ਮਾਲਵਾ ਖੇਤਰ 'ਚ ਵੱਡਾ ਖੇਤੀਬਾੜੀ ਸੰਕਟ ਹੈ। ਇਸ ਵੱਡੇ ਖੇਤੀਬਾੜੀ ਸੰਕਟ ਨੂੰ ਕਿਵੇਂ ਹੱਲ ਕਰਨਾਗਾ, ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਜੇ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਪੂਰੇ ਦਾ ਪੂਰਾ ਕਰਜ਼ਾ ਜੋ ਮਾਫ ਕੀਤਾ ਜਾਏਗਾ। ਤੁਸੀਂ ਦੇਖ ਸਕਦੇ ਹੋ ਬੱਸ ਦੇ ਉੱਪਰ ਕੈਪਟਨ ਅਮਰਿੰਦਰ ਸਿੰਘ ਆ ਚੁੱਕੇ ਨੇ। ਖਾਸ ਤੌਰ ਦੇ ਉੱਤੇ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਜਿੱਥੇ ਜਿੱਥੇ ਬੱਸ ਜਾਏਗੀ ਉੱਪਰ ਬੈਠਿਆ ਕਰਨਗੇ, ਉੱਪਰ ਬੈਠ ਕੇ ਭਾਸ਼ਣ ਕਰਿਆ ਕਰਨਗੇ। ਇਹਦੇ ਜ਼ਰੀਏ ਕੈਪਟਨ ਅਮਰਿੰਦਰ ਸਿੰਘ ਕਿਸਾਨਾਂ ਦੇ ਅੰਦਰ ਇੱਕ ਇਸ ਤਰ੍ਹਾਂ ਦੀ ਦਿੱਖ ਬਣਾਉਣ ਦੀ ਕੋਸ਼ਿਸ਼ ਕਰਨਗੇ Congress ਪਾਰਟੀ ਤੇ ਆਪਣੀ ਕਿ Congress ਪਾਰਟੀ ਹੀ ਕਿਸਾਨਾਂ ਦੀ ਪਾਰਟੀ ਹੈ, Congress ਪਾਰਟੀ ਹੀ ਕਿਸਾਨਾਂ ਲਈ ਲੜੀ ਸੀ, Congress ਪਾਰਟੀ ਹੀ ਕਿਸਾਨਾਂ ਲਈ ਲੜੇਗੀ। ਇਸੇ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਏਗੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ। ਕਿੰਨਾ ਸਫਲ ਹੁੰਦੇ ਨੇ, ਕਿੰਨਾ ਪੰਜਾਬ ਦਾ ਕਿਸਾਨ ਵੋਟਰ Congress ਪਾਰਟੀ ਦੇ ਨਾਲ ਜੁੜਦਾ, ਇਹ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਦੱਸਣਗੇ। ਪਰ ਫਿਲਹਾਲ Congress ਪਾਰਟੀ ਨੇ ਇਸੇ ਤੇ ਫੋਕਸ ਕੀਤਾ ਕਿ ਕਿਵੇਂ ਕਿਸਾਨਾਂ ਨੂੰ Congress ਪਾਰਟੀ ਦੇ ਨਾਲ ਖੜਾ ਕੀਤਾ ਜਾਵੇ। ਕੈਪਟਨ ਅਮਰਿੰਦਰ ਸਿੰਘ ਦਾ ਅੰਦਾਜ਼ ਬਦਲਿਆਗਾ ਪਿਛਲੀ ਵਾਰ ਦੇ ਨਾਲੋਂ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਸਿਰਫ ਹਵਾਈ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਸਿਰਫ ਹੈਲੀਕਾਪਟਰ ਤੇ ਜਾਂਦੇ ਸੀ, ਪਿੰਡਾਂ ਦਾ ਦੌਰਾ ਕਰਦੇ ਸੀ, ਸ਼ਹਿਰਾਂ ਦਾ ਦੌਰਾ ਕਰਦੇ ਸੀ, ਪਰ ਪੰਜਾਬ ਦੇ ਅੰਦਰ ਇਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦਾ ਅੰਦਾਜ਼ ਬਹੁਤ ਘੱਟ ਦੇਖਿਆ ਗਿਆ। ਹੁਣ ਕੈਪਟਨ ਅਮਰਿੰਦਰ ਸਿੰਘ ਸ਼ਤਾਬਦੀ ਦਾ ਸਫ਼ਰ ਕਰ ਰਹੇ ਨੇ, ਕਾਲਜਾਂ ਦੇ ਵਿਦਿਆਰਥੀਆਂ ਨਾਲ ਗੱਲ ਕਰ ਰਹੇ ਨੇ, ਇਸ ਤਰ੍ਹਾਂ ਦੀ ਬੱਸ ਦੇ ਅੰਦਰ ਜਾ ਕੇ ਕਿਸਾਨਾਂ ਨੂੰ ਮਿਲ ਰਹੇ ਨੇ। ਤਾਂ ਕੈਪਟਨ ਅਮਰਿੰਦਰ ਸਿੰਘ ਇਸ ਦੇ ਜ਼ਰੀਏ ਕਿਤੇ ਨਾ ਕਿਤੇ ਸੰਕਟ ਇਹੀ ਹੈਗਾ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ Congress ਦੀ ਸਰਕਾਰ ਬਣੇ, ਕਿਉਂਕਿ ਚੈਲੰਜ ਆਮ ਆਦਮੀ ਪਾਰਟੀ ਵੀ ਇਸ ਵਾਰ ਸਿਰਫ ਸ਼੍ਰੋਮਣੀ ਅਕਾਲੀ ਦਲ ਸਾਹਮਣੇ ਨਹੀਂ, ਆਮ ਆਦਮੀ ਪਾਰਟੀ ਵੀ Congress ਦੇ ਸਾਹਮਣੇ ਹੈ। ਇਸੇ ਕਰਕੇ Congress ਪਾਰਟੀ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ ਤਾਂ ਕਿ ਪੰਜਾਬ ਦੇ ਅੰਦਰ Congress ਦੀ ਸਰਕਾਰ ਬਣੇ। ਕੈਮਰਾਮੈਨ ਗਿਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।